ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ YouTube channel Geo scope ਤੇ। ਅੱਜ ਗੱਲ ਕਰਾਂਗੇ ਯੂ ਐਸ ਡਾਲਰ ਬਾਰੇ। ਗੱਲ ਸ਼ਾਰਟ ਵਿੱਚ ਕਰਾਂਗੇ ਕਿਉਂਕਿ ਸਮਾਂ ਕਿਸੇ ਕੋਲ ਨਹੀਂ ਹੈਗਾ। ਦੋਸਤੋ, ਦੋਨੋਂ ਸੰਸਾਰ ਜੰਗਾਂ ਸਮੇਂ ਤੋਂ ਪਹਿਲਾਂ ਅਮਰੀਕਾ ਦੀ ਇਕਨੋਮੀ ਸੀ ਉਹ ਕੋਈ ਇੰਨੀ ਜ਼ਿਆਦਾ ਚੰਗੀ ਨਹੀਂ ਸੀ। ਇਹ ਤਾਂ ਸੰਸਾਰ ਜੰਗਾਂ ਵੇਲੇ ਯੂਕੇ ਦੀ ਦਾ ਖਰਚਾ ਬਹੁਤ ਜ਼ਿਆਦਾ ਹੋ ਗਿਆ ਲੜਾਈਆਂ ਦੇ ਵਿੱਚ, ਅਤੇ ਉਹਨਾਂ ਨੂੰ ਅਮਰੀਕਾ ਤੋਂ ਕਰਜ਼ਾ ਚੁੱਕਣਾ ਪਿਆ, ਹਥਿਆਰ ਚੱਕਣੇ ਪਏ। ਹਥਿਆਰ ਇਸ ਲਈ ਦੁਨੀਆ ਦਾ ਸੱਤਰ ਪਰਸੈਂਟ ਸੋਨਾ ਅਮਰੀਕਾ ਨੇ ਆਪਣੇ ਕੋਲ ਰੱਖ ਲਿਆ। ਜ਼ਿਆਦਾ ਸੋਨਾ ਹੋਣ ਦੀ ਵਜ੍ਹਾ ਕਾਰਨ ਅਮਰੀਕਾ ਦੀ ਮਤਲਬ ਕਿ ਇੱਜ਼ਤ ਬਣੀ ਅਤੇ ਅਮਰੀਕਾ ਨੇ ਆਪਣਾ ਡਾਲਰ ਮਾਰਕੀਟ ਮਾਰਕੀਟ ਵਿੱਚ ਉਤਾਰਤਾ। ਅਮਰੀਕਾ ਨੇ ਧੜਾ ਧੜ ਡਾਲਰ ਛਾਪਿਆ ਨਾ, ਉਹਨੇ ਕੋਈ ਹਿਸਾਬ ਨਹੀਂ ਰੱਖਿਆ ਵੀ ਮੇਰੇ ਕੋਲ ਕਿੰਨਾ ਸੋਨਾ, ਮੈਂ ਕਿੰਨਾ ਡਾਲਰ ਛਾਪ ਰਿਹਾ ਗਾ। ਦੋਸਤੋ, ਡਾਲਰ ਨੇ ਜਦੋਂ ਸੰਸਾਰ ਉੱਪਰ ਆਪਣੀ ਚੰਗੀ ਪਕੜ ਬਣਾ ਲਈ ਤਾਂ ਉਸ ਤੋਂ ਬਾਅਦ ਅਮਰੀਕਾ ਨੇ ਦੂਸਰੇ ਨੇਸ਼ਨਜ਼ ਨੂੰ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰ ਦਿੱਤਾ। ਜਿਸ ਤਰ੍ਹਾਂ ਇਹਨਾਂ ਨੇ ਅਰਬ ਕੰਟਰੀਆਂ ਨਾਲ ਵੀ ਸਮਝੌਤਾ ਕਰਕੇ ਜੋ ਪੈਟਰੋ ਟਰੇਡ ਸੀ, ਉਹ ਵੀ ਪੈਟਰੋਲੀਅਮ ਦਾ ਟਰੇਡ ਵੀ ਡਾਲਰ ਵਿੱਚ ਕੀਤਾ। ਫਿਰ ਅਮਰੀਕਾ ਦੀ ਕਰੰਸੀ ਹੋਰ ਵੀ ਸਟਰੋਂਗ ਹੋਈ। ਦੋਸਤੋ, ਜਿਸ ਵੀ ਕੰਟਰੀ ਨੇ ਅਮਰੀਕਾ ਦੇ ਡਾਲਰ ਨੂੰ ਅੱਖਾਂ ਦਿਖਾਉਣੀਆਂ ਸ਼ੁਰੂ ਕੀਤੀਆਂ, ਅਮਰੀ ਯੂ ਐਸ ਨੇ ਉਸ ਕੰਟਰੀ ਨੂੰ ਖਤਮ ਕਰ ਦਿੱਤਾ, ਉਹ ਚਾਹੇ ਗੱਦਾਫੀ ਹੋਵੇ, ਚਾਹੇ ਸੱਦਾਮ ਹੁਸੈਨ। ਇਹ ਦੋਨੋਂ ਜੋ ਡਿਕਟੇਟਰਸ ਕਹਿੰਦੇ ਆ, ਡਿਕਟੇਟਰ ਨਹੀਂ ਸੀ, ਡਿਕਟੇਟਰ ਡਿਕਟੇਟਰ ਸ਼ਬਦ ਆ ਉਹ ਅਜੀਬ ਜਿਹਾ ਲੱਗਦਾ। ਇਹ ਤਾਂ ਉਹਨਾਂ ਦੋਨਾਂ ਕੰਟਰੀਆਂ ਦੇ ਮਸੀਹਾ ਸੀਗੇ, ਆਪਣੀ ਜਨਤਾ ਨੂੰ ਪਿਆਰ ਕਰਨ ਵਾਲੇ ਸੀ, ਅਤੇ ਇਹਨਾਂ ਨੇ ਆਪਣੇ ਆਪਣੇ ਮੁਲਕਾਂ ਨੂੰ ਮਤਲਬ ਕਿ ਵਧੀਆ ਜ਼ਿੰਦਗੀ, ਆਪਣੇ ਲੋਕਾਂ ਨੂੰ ਵਧੀਆ ਜ਼ਿੰਦਗੀ ਦਿੱਤੀ। ਪਰ ਦੋਸਤੋ, ਇਹ ਇਹਨਾਂ ਨੇ ਇੱਕ ਗਲਤੀ ਕਰ ਲਈ, ਜਾਂ ਤਾਂ ਇਹ ਅਮਰੀਕਾ ਦੇ ਥੱਲੇ ਲੱਗ ਕੇ ਰਹਿੰਦੇ, ਪਰ ਨਹੀਂ, ਇਹਨਾਂ ਨੂੰ ਇਹ ਸਵਾਭਿਮਾਨੀ ਬੰਦੇ ਸੀ, ਇਹਨਾਂ ਨੂੰ ਇਹ ਮਨਜ਼ੂਰ ਨਹੀਂ ਸੀ। ਇਹਨਾਂ ਨੇ ਆਪਣੀ ਕਰੰਸੀ ਸ਼ੁਰੂ ਕਰਨ ਦੀ ਗੱਲਬਾਤ ਕੀਤੀ ਵੀ ਅਸੀਂ ਅਮਰੀਕਨ ਡਾਲਰ ਵਿੱਚ ਟਰੇਡ ਨਹੀਂ ਕਰਨਾ। ਬਸ ਉੱਥੋਂ ਸ਼ੁਰੂ ਹੁੰਦੇ ਆ ਇਹ ਦੋਨੋਂ ਕੰਟਰੀਆਂ ਦਾ ਬੁਰਾ ਹਾਲ ਕਰ ਦਿੱਤਾ ਗਿਆ। ਬੱਚਿਆਂ ਨੂੰ ਕਤਲ ਕੀਤਾ ਗਿਆ, ਬਜ਼ੁਰਗਾਂ ਨੂੰ, ਮਾ ਕੁਛ ਵੀ ਨਹੀਂ ਛੱਡਿਆ। ਜੇ ਤੁਸੀਂ ਦੋਸਤੋ ਉਹ ਸਮੇਂ ਦੀਆਂ ਵੀਡੀਓ ਦੇਖੀਆਂ ਹੀ ਆ, ਬੱਚੇ ਕਿਸ ਤਰ੍ਹਾਂ ਕੁਰਲਾ ਰਹੇ ਆ। ਅੱਜ ਵੀ ਇਹ ਮੁਲਕ ਭੁੱਖਮਰੀ ਦੇ ਨਾਲ ਜੂਝ ਰਹੇ ਆ। ਦੋਸਤੋ, ਅਮਰੀਕਾ ਨੇ ਮਤਲਬ ਕਿ ਆਪਣੇ ਡਾਲਰ, ਹੁਣ ਤੁਸੀਂ ਆਪ ਸੋਚ ਲਓ ਕਿ ਅਮਰੀਕਾ ਵਾਸਤੇ ਆਪਣੇ ਡਾਲਰ ਦੀ ਪਕੜ ਬਣਾਈ ਰੱਖਣਾ ਕਿੰਨਾ ਜ਼ਰੂਰੀ ਸੀਗਾ ਉਹ, ਕਿਉਂਕਿ ਅਮਰੀਕਾ ਨੇ ਆਪਣੇ ਸੋਨੇ ਤੋਂ ਵੱਧ ਕੇ ਡਾਲਰ ਛਾਪ ਦਿੱਤਾ। ਅਗਰ ਕੋਈ ਹੋਰ ਕੰਟਰੀ ਆਪਣਾ ਕੋਇਨ ਲੈ ਕੇ, ਆਪਣੀ ਕਰੰਸੀ ਲੈ ਕੇ ਆਉਂਦਾ ਤਾਂ।
ਡਾਲਰ ਨੇ ਨੀ ਕੋਲੈਪਸ ਕਰ ਜਾਣਾ ਸੀ, ਡਾਲਰ ਨੇ ਨੀਚੇ ਚਲੇ ਜਾਣਾ ਸੀ ਤੇ ਲੋਕਾਂ ਨੇ ਡਾਲਰ ਇਸ ਦਾ ਅਮਰੀਕਾ ਦਾ ਵਾਪਸ ਕਰਨਾ ਸ਼ੁਰੂ ਕਰ ਦੇਣਾ ਸੀ ਤੇ ਆਪਣਾ ਸੋਨਾ ਵਾਪਸ ਮੰਗਣਾ ਸੀ। ਪਰ ਅਮਰੀਕਾ ਕੋਲੇ ਸੋਨਾ ਹੈ ਹੀ ਨਹੀਂ। ਇਸ ਟਾਈਮ ਅਮਰੀਕਾ ਕੋਲੇ ਸੋਨਾ ਨਹੀਂ ਹੈ ਜਿੰਨਾ ਉਹਨੇ ਡਾਲਰ ਛਾਪ ਦਿੱਤਾ। ਅਮਰੀਕਾ ਦੇ ਡਾਲਰ ਦੇ ਖਿਲਾਫ ਲੜਨਾ ਕਿਸੇ ਇੱਕ ਮੁਲਕ, ਇੱਕ ਨੇਸ਼ਨ ਦੇ ਵੱਸ ਦਾ ਰੋਗ ਨਾ ਰਿਹਾ। ਦੇਖ ਕੇ ਚਾਈਨਾ, ਇੰਡੀਆ, ਰਸ਼ੀਆ, ਰਸ਼ੀਆ ਤਾਂ ਪਹਿਲਾਂ ਤੋਂ ਹੀ ਅਮਰੀਕਾ ਦਾ ਮਤਲਬ ਕਿ ਕੰਪੀਟੀਟਰ ਰਿਹਾ ਇੱਕ ਤਰ੍ਹਾਂ ਦਾ। ਇਹ ਕਈ ਮੁਲਕਾਂ ਨੇ ਮਿਲ ਕੇ ਇੱਕ BRICS ਸਮੂਹ ਬਣਾਇਆ ਤੇ ਹੁਣ ਉਹ ਆਪਣੇ ਹੁਣ ਉਹ ਆਪਣੀ ਕਰੰਸੀ ਛਾਪਣ ਬਾਰੇ ਵੀ ਸੋਚ ਰਹੇ ਆ। ਸ਼ਾਇਦ ਉਸ ਦੀ ਕਰੰਸੀ ਦਾ ਨਾਂ ਆਰ ਵਨ ਹੈ ਤੇ ਇਹ BRICS ਕੰਟਰੀ ਹੈ, ਦੁਨੀਆ ਦੀ ਪੰਤਾਲੀ ਪਰਸੈਂਟ ਆਬਾਦੀ ਤੇ ਆਪਣਾ ਕਬਜ਼ਾ ਰੱਖਦੇ ਆ। ਪੰਤਾਲੀ ਪਰਸੈਂਟ ਆਬਾਦੀ ਤੇ ਕਬਜ਼ਾ ਰੱਖਣ ਵਾਲਿਆਂ ਦੀ ਜਦੋਂ ਆਪਣੀ ਕਰੰਸੀ ਆਵੇਗੀ ਤਾਂ ਡਾਲਰ ਇੱਕਦਮ ਕੋਲੈਪਸ ਕਰੇਗਾ। ਡਾਲਰ ਕੋਲੈਪਸ ਕਰੇਗਾ ਤਾਂ ਉਸ ਤੋਂ ਬਾਅਦ ਉਹ ਅਮਰੀਕਾ ਦਾ ਡਾਲਰ ਵਾਪਸ ਜਾਣਾ ਸ਼ੁਰੂ ਹੋ ਜਾਏਗਾ। ਜਦੋਂ ਡਾਲਰ ਵਾਪਸ ਗਿਆ ਤਾਂ ਲੋਕਾਂ ਨੇ ਆਪਣਾ ਸੋ ਦੂਸਰੀ ਕੰਟਰੀ ਨੇ ਆਪਣਾ ਸੋਨਾ ਮੰਗਣਾ, ਡਾਲਰ ਦੇ ਕੇ ਸੋਨਾ ਜੋ ਗਿਰਵੀ ਰੱਖਿਆ ਸੀ ਉਹ ਮੰਗਣਾ, ਤੇ ਅਮਰੀਕਾ ਕੋਲੇ ਸੋਨਾ ਹੈ ਨਹੀਂ। ਦੋਸਤੋ, ਅਮਰੀਕਾ ਦਾ ਜੋ ਵੀ ਇਹ ਬਣਿਆ ਵਾ ਤਾਮ ਝਾਮ, ਦਿਖਾਵਾ ਜੋ ਵੀ ਕਰ ਰਹੇ ਆ, ਇਹ ਇਹ ਦਿਖਾਵਾ ਸਾਰੀ ਦੁਨੀਆ ਦੇ ਸਾਹਮਣੇ ਆ ਜਾਵੇਗਾ। ਇਸ ਲਈ ਅਮਰੀਕਾ ਡਾਲਰ ਨੂੰ ਡਾਲਰ ਨੂੰ ਬਚਾਉਣ ਲਈ ਕਿਸੇ ਵੀ ਹੱਦ ਤੱਕ ਜਾ ਸਕਦਾ। ਇਹ ਹੁਣ ਤਾਂ ਆਪਣੀ ਆਪਣੇ ਡਾਲਰ ਦੀ ਵਜ੍ਹਾ ਨਾਲ ਕਿਸੇ ਵੀ ਕੰਟਰੀ ਤੇ, ਕਿਸੇ ਵੀ ਨੇਸ਼ਨ ਤੇ ਟੈਰਿਫ ਲਾ ਦਿੰਦਾ, ਆਪਣੀ ਮਰਜ਼ੀ ਦੇ ਟੈਰਿਫ ਲਾਉਂਦਾ, ਸੈਂਕਸ਼ਨ ਲਾ ਰਿਹਾ ਲਾ ਦਿੰਦਾ। ਪਰ ਅਗਰ ਇਹ BRICS ਦੀ ਕਰੰਸੀ ਆ ਗਈ ਤਾਂ ਡਾਲਰ ਉਸ ਅਮਰੀਕਾ ਜਿਸ ਜਗ੍ਹਾ ਚੋਂ ਨਿਕਲਿਆ ਉਸ ਜਗ੍ਹਾ ਦੇ ਵਿੱਚ ਵੜਦਾ ਦੇਖੋਗੇ ਤੁਸੀਂ। ਧੰਨਵਾਦ।